ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ Ludhiana Times ਦੇਖ ਰਹੇ ਹੋ। Ladowal Toll Plaza ਤੇ ਮੌਜੂਦ ਆ। ਅੱਜ ਚੌਥਾ ਦਿਨ ਹੈ। ਭਾਰਤੀ ਕਿਸਾਨ ਯੂਨੀਅਨ ਦੀ ਕਾਲ ਦੇ ਉੱਪਰ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੇ Ladowal Toll Plaza ਨੂੰ ਬਿਲਕੁਲ ਮੁਫਤ ਕਰਵਾਇਆ ਸੀ, ਬਿਨਾਂ ਕਿਸੇ ਚਾਰਜ ਤੋਂ। ਤਮਾਮ ਜਿਹੜੇ ਵਾਹੀਕਲਸ ਨੇ ਇੱਥੋਂ ਕੱਢੇ ਜਾ ਰਹੇ ਨੇ, ਚਾਹੇ ਹੈਵੀ ਵਾਹੀਕਲਸ ਹੋਣ, ਕਮਰਸ਼ੀਅਲ ਵਾਹੀਕਲਸ ਹੋਣ, ਪ੍ਰਾਈਵੇਟ ਗੱਡੀਆਂ ਹੋਣ, ਕਿਉਂਕਿ ਉਹਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਸੀ ਕਿ ਲਗਾਤਾਰ ਜਿਹੜੇ ਰੇਟ ਵਧ ਰਹੇ ਨੇ ਇਸ ਟੋਲ ਪਲਾਜ਼ਾ ਦੇ, ਪੰਜਾਬ ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ। ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ, ਇੱਧਰ ਪੱਕਾ ਮੋਰਚਾ ਲੱਗਿਆ ਹੋਇਆ ਹੈ ਔਰ ਆਪਣੀਆਂ ਮੰਗਾਂ ਨੂੰ ਲੈ ਕੇ ਭਾਰਤੀ ਕਿਸਾਨ ਯੂਨੀਅਨ ਦੇ ਆਗੂ ਜਿਹੜੇ ਨੇ ਇੱਥੇ ਮੌਜੂਦ ਨੇ। ਔਰ ਸਰਕਾਰ ਨੂੰ ਪਹਿਲਾਂ ਅਲਟੀਮੇਟਮ ਦਿੱਤਾ ਗਿਆ ਔਰ ਐਤਵਾਰ ਤੋਂ ਇਹ ਟੋਲ ਜਿਹੜਾ ਫ੍ਰੀ ਕੀਤਾ ਗਿਆ ਸੀ। ਦਿਲਚਸਪ ਗੱਲ ਇਹ ਹੈ ਕਿ ਬਿਨਾਂ ਕਿਸੇ ਟ੍ਰੈਫਿਕ ਤੋਂ ਬੜੀ ਆਸਾਨੀ ਦੇ ਨਾਲ ਤਮਾਮ ਜਿਹੜੇ ਵਾਹੀਕਲਸ ਨੇ ਇੱਥੋਂ ਨਿਕਲ ਰਹੇ ਨੇ ਔਰ ਲੋਕ ਬਹੁਤ ਖੁਸ਼ ਨੇ, ਕਿਉਂਕਿ ਇਸ ਟੋਲ ਪਲਾਜ਼ੇ ਦਾ ਸਿੱਧਾ ਅਸਰ ਉਹਨਾਂ ਦੀ ਜੇਬ ਤੇ ਪੈਂਦਾ ਸੀ। ਕਿਸਾਨ ਆਗੂ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਅੱਜ ਚੌਥਾ ਦਿਨ ਹੈ ਜੀ ਇਹ ਟੋਲ ਪਲਾਜ਼ੇ ਦੇ ਉੱਪਰ, ਕਿਵੇਂ ਵੇਖ ਰਹੇ ਹੋ, ਕਿੱਦਾਂ ਚੱਲ ਰਿਹਾ ਮੋਰਚਾ?
ਬਹੁਤ ਵਧੀਆ ਚੱਲ ਰਿਹਾ ਜੀ। ਲੋਕ ਸਪੈਸ਼ਲੀ ਬਹੁਤ ਖੁਸ਼ ਆ, ਜਿਨ੍ਹਾਂ ਵਾਸਤੇ ਅਸੀਂ ਇਹ ਕਦਮ ਚੁੱਕਿਆ ਸੀ, ਜਿਨ੍ਹਾਂ ਦੇ ਕਹਿਣ ਤੇ। ਲੋਕਾਂ ਦੇ ਵਿਊਜ਼ ਬਹੁਤ ਅੱਛੇ ਆ ਰਹੇ ਆ ਔਰ ਜਿਹੜੀ ਉਹਨਾਂ ਦੀ ਕਿਸਾਨਾਂ ਜਥੇਬੰਦੀਆਂ ਨੂੰ ਲੈ ਕੇ ਧਾਰਨਾ ਸੀਗੀ ਕਿ ਕਿਸਾਨ ਪਰੇਸ਼ਾਨ ਕਰ ਦਿੰਦੇ ਆ, ਮੋਰਚਾ ਲਾ ਦਿੰਦੇ ਆ, ਉਹ ਅੱਜ ਦੀ ਡੇਟ 'ਚ ਉਹ ਕਿਸਾਨਾਂ ਦੇ ਹੱਕ 'ਚ ਆ ਗਏ ਆ। ਉਹਨਾਂ ਨੂੰ ਪਤਾ ਲੱਗ ਗਿਆ ਵੀ ਜਿਹੜੀਆਂ ਜਥੇਬੰਦੀਆਂ ਨੇ ਇਹ ਲੋਕਾਂ ਦੇ ਹੱਕ ਸੱਚ ਲਈ ਲੜਦੀਆਂ ਨੇ।
ਬਾਈ ਜੀ, ਜਿਵੇਂ ਪਹਿਲਾਂ ਅਲਟੀਮੇਟਮ ਦਿੱਤਾ ਗਿਆ ਸੀ ਸਰਕਾਰ ਨੂੰ ਸ਼ਨੀਵਾਰ ਤੱਕ ਦਾ ਕਿ ਰੇਟ ਘਟਾਏ ਜਾਣ, ਉਸ ਤੋਂ ਬਾਅਦ ਅੱਜ ਚੌਥਾ ਦਿਨ ਹੋ ਗਿਆ, ਕੋਈ ਸਰਕਾਰ ਦਾ ਨੁਮਾਇੰਦਾ ਤੁਹਾਡੇ ਤੱਕ ਕੋਈ ਸੁਨੇਹਾ ਪਹੁੰਚਿਆ ਕਿ ਇਸ ਮਸਲੇ ਨੂੰ ਸੁਲਝਾਇਆ ਜਾਵੇ?
ਦੇਖੋ ਜੀ, ਸਾਨੂੰ ਲੱਗਦਾ ਤਾਂ ਹੈਗਾ ਵੀ ਸਰਕਾਰ ਇਸ ਗੱਲ ਨੂੰ ਲੈ ਕੇ ਸੀਰੀਅਸ ਆ ਔਰ ਜਲਦ ਤੋਂ ਜਲਦ ਇਹ ਸਾਡਾ ਹੱਲ ਕਰੂਗੀ, ਪਰ ਜੇ ਇਹਨਾਂ ਨੇ ਹੱਲ ਵੱਲ ਨਾ ਕੋਈ ਸੋਚਿਆ ਤਾਂ ਫਿਰ ਅਸੀਂ ਕੋਈ ਵੱਡੀ ਕਾਲ ਦਵਾਂਗੇ, ਜਿਹਦੇ ਵਿੱਚ ਅਸੀਂ ਵੱਡਾ ਭਰਵਾਂ ਇਕੱਠ ਕਰਾਂਗੇ।
ਕਿ ਮੰਗਾਂ ਕੀ ਨੇ, ਜਿੱਦਾਂ ਰੇਟ ਕਿੰਨਾ ਕੁ ਘਟਣਾ ਚਾਹੀਦਾ ਇਸ ਟੋਲ ਪਲਾਜ਼ਾ ਦਾ?
ਅਸੀਂ ਤਾਂ ਜੀ ਜੋ ਕਹਿੰਦੇ ਸੀ, ਜੋ ਪੁਰਾਣੀ ਪਰਚੀ ਚੱਲਦੀ ਸੀਗੀ 150 ਰੁਪਏ ਵਾਲੀ, ਅਸੀਂ ਤਾਂ ਉਹ ਕਹਿੰਦੇ ਸੀ ਵੀ ਉਹਨੂੰ ਲਾਗੂ ਕਰ ਦਿੱਤਾ ਜਾਵੇ ਔਰ ਜਿਹੜੇ ਰੇਟ ਇਹ ਵਧਾ ਰਹੇ ਨੇ ਉਹਨੂੰ ਘਟਾ ਦੇਣ। ਔਰ ਬਾਕੀ ਜਿਹੜੀਆਂ ਨਾਰਮਲ ਸੁਵਿਧਾਵਾਂ ਸੀਗੀਆਂ ਜਿਹੜੀਆਂ ਇੱਥੇ ਦੇਖਣ ਨੂੰ ਨਹੀਂ ਮਿਲਦੀਆਂ, ਤਾਂ ਉਹ ਅਸੀਂ ਕਿਹਾ ਸੀ ਵੀ ਉਹਨਾਂ ਨੂੰ ਤੁਸੀਂ ਪੂਰੀ ਕਰ ਦਿਓ। ਪਰ ਤੁਸੀਂ ਦੇਖ ਲਓ, ਇੱਕ ਚੀਜ਼ ਦਾ ਫਰਕ ਵੀ ਪੈ ਗਿਆ ਵੀ ਅਸੀਂ ਜਿੱਦਣ ਦਾ ਮੋਰਚਾ ਐਂਬੂਲੈਂਸ ਜ਼ਰੂਰ ਖੜਾ ਲਈ ਆ। ਅਸੀਂ ਐਂਬੂਲੈਂਸ ਕਿਹਾ ਸੀ, ਇੱਕ ਐਂਬੂਲੈਂਸ ਜ਼ਰੂਰ ਚਾਹੀਦੀ ਆ ਔਰ ਪਾਣੀ ਦੀ ਸੁਵਿਧਾ ਚਾਹੀਦੀ ਆ, ਸਟਰੀਟ ਲਾਈਟਾਂ ਚਾਹੀਦੀਆਂ ਨੇ। ਸੋ ਇਹ ਛੋਟੀਆਂ-ਛੋਟੀਆਂ ਗੱਲਾਂ ਨੇ ਜੋ ਕਿ ਇਹਨਾਂ ਨੂੰ ਜ਼ਰੂਰੀ ਵੀ ਆ ਔਰ ਇਹਨਾਂ ਦਾ ਡਿਊਟੀ ਬਣਦੀ ਆ ਵੀ ਇਹ ਚੀਜ਼ ਸਾਨੂੰ ਦੇਣ।
ਪ੍ਰਸ਼ਾਸਨ ਜਿਹੜਾ ਕੋਆਪਰੇਟ ਕਰ ਰਿਹਾ, ਕੋਈ ਪਰੇਸ਼ਾਨੀ ਪ੍ਰਸ਼ਾਸਨ ਵੱਲੋਂ, ਜਿੱਦਾਂ ਪੁਲਿਸ ਮੁਲਾਜ਼ਮ ਵੀ ਖੜੇ ਨੇ ਇੱਥੇ, ਕੋਈ ਦਿੱਕਤ ਤਾਂ ਨਹੀਂ ਆ ਰਹੀ ਤੁਹਾਨੂੰ?
ਨਹੀਂ ਜੀ, ਪੁਲਿਸ ਪ੍ਰਸ਼ਾਸਨ ਸਾਰਾ ਨਾਲ ਹੈ ਜੀ ਔਰ ਉਹ ਵੀ ਖੁਸ਼ ਆ ਕਿਤੇ ਨਾ ਕਿਤੇ ਵੀ ਜਿਹੜੀ ਆਵਾਜ਼ ਜਥੇਬੰਦੀਆਂ ਨੇ ਚੱਕੀ ਆ ਵੀ ਉਹ ਸਹੀ ਆ।
ਔਰ ਉਹ ਵੀ ਕਹਿ ਰਹੇ ਆ ਵੀ ਇਹ ਤਾਂ ਨਜਾਇਜ਼ ਸੀਗਾ ਸਮਾਂ। ਜਿਹੜੇ ਮੁਲਾਜ਼ਮ ਇੱਥੇ ਕੰਮ ਕਰਦੇ ਆ ਟੋਲ ਟੈਕਸ ਤੇ, ਉਹਨਾਂ ਦੀ ਵੀ ਆਵਾਜ਼ ਇਹੀ ਆ ਵੀ ਹੈ ਤਾਂ ਜੀ ਧੱਕਾ ਹੀ ਆ ਸਰਾਸਰ, ਵੀ ਇੰਨੇ ਪੈਸੇ ਆ, ਵੀ ਅਸੀਂ ਤਾਂ ਹੁਣ ਕਹਿੰਦੇ ਨੌਕਰੀ ਕਰਦੇ ਆ, ਅਸੀਂ ਕਹਿ ਨਹੀਂ ਸਕਦੇ, ਪਰ ਸਾਨੂੰ ਤਾਂ ਮਹਿਸੂਸ ਹੋ ਰਿਹਾ, ਪਰ ਜੋ ਤੁਹਾਡੀਆਂ ਮੰਗਾਂ ਨੇ ਉਹ ਸਹੀ ਨੇ।
ਸਮਾਂ ਦੇਣ ਲਈ ਬਹੁਤ ਬਹੁਤ ਸ਼ੁਕਰੀਆ। ਸੋ ਤੁਸੀਂ ਸੁਣਿਆ ਕਿ ਜੋ ਕਿਸਾਨ ਆਗੂਆਂ ਨੇ ਸਾਰੀ ਜਾਣਕਾਰੀ ਸਾਂਝੀ ਕੀਤੀ ਕਿ ਅਣਮਿੱਥੇ ਸਮੇਂ ਦੇ ਲਈ ਇਹ ਜਿਹੜਾ ਧਰਨਾ, ਇਹ ਮਾਫ ਕਰਨਾ, ਜਿਹੜਾ ਮੋਰਚਾ ਲਗਾਇਆ ਗਿਆ, ਕਿਉਂਕਿ ਇਹ ਮੋਰਚਾ ਜਿਹੜਾ ਉਦੋਂ ਤੱਕ ਲੱਗੇਗਾ ਜਦੋਂ ਤੱਕ ਰੇਟ ਜਿਹੜੇ ਨੇ ਉਹ ਵਾਪਸ ਨਹੀਂ ਲਏ ਜਾਂਦੇ। ਜਿਹੜੇ ਪਹਿਲਾਂ ਰੇਟ ਸਨ ਉਹ ਰੇਟ ਕਰ ਦਿੱਤੇ ਜਾਣ। ਜਿੰਨੀਆਂ ਵੀ ਇਹ ਲਾਈਨ ਨੇ, ਸਾਰਿਆਂ ਦੇ ਉੱਪਰ ਗੱਡੀਆਂ ਖੜੀਆਂ ਨੇ, ਕਿਤੇ ਆਪ ਕਿਸਾਨ ਬੈਠੇ ਨੇ, ਗੱਦੇ ਲਗਾ ਕੇ ਰਾਤ ਨੂੰ ਸੌਣ ਦਾ ਪ੍ਰਬੰਧ ਕੀਤਾ ਹੋਇਆ। ਔਰ ਬੜੀ ਦਿਲਚਸਪ ਗੱਲ ਹੈ ਕਿ ਕਿਸੇ ਚੀਜ਼ ਦੀ ਇੱਥੇ ਕਮੀ ਨਹੀਂ। ਜੋ ਵੀ ਸੰਗਤ, ਜੋ ਵੀ ਕਿਸਾਨ ਪਹੁੰਚ ਰਹੇ ਨੇ, ਉਹਨਾਂ ਦੇ ਖਾਣ ਪੀਣ ਦਾ ਪ੍ਰਬੰਧ ਹੈ, ਚਾਹ ਪਾਣੀ ਦਾ ਪ੍ਰਬੰਧ ਹੈ। ਔਰ ਸਭ ਤੋਂ ਵੱਡੀ ਜਿਹੜੀ ਤੇ ਦਿਲਚਸਪ ਗੱਲ, ਲੋਕ ਬੜੇ ਖੁਸ਼ ਨੇ ਕਿਉਂਕਿ ਟ੍ਰੈਫਿਕ ਨਹੀਂ ਜਾਮ ਹੋ ਰਹੀ ਔਰ ਇੱਥੇ ਸਮਾਂ ਜਿਹੜਾ ਬਚ ਰਿਹਾ। ਦੇਖ ਸਕਦੇ ਹੋ ਕਿ ਜਿਹੜੇ ਕੈਬਿਨ ਨੇ ਉਹ ਖਾਲੀ ਪਏ ਨੇ, ਪਰ ਕਿਸੇ ਦਾ ਕਿਸੇ ਨਾਲ ਕੋਈ ਵੀ ਛੇੜਛਾੜ ਨਹੀਂ ਕੀਤੀ ਜਾ ਰਹੀ। ਜ਼ਿੰਮੇਵਾਰੀ ਦੇ ਨਾਲ ਡਿਊਟੀ ਵੀ ਨਿਭਾ ਰਹੇ ਨੇ ਕਿਸਾਨ ਆਗੂ, ਕਿਸਾਨ ਵੀਰ, ਔਰ ਹਰ ਇੱਕ ਜਿਹੜਾ ਖੁਸ਼ੀ-ਖੁਸ਼ੀ ਇਹਨਾਂ ਲਾਈਨਸ ਦੇ ਵਿੱਚੋਂ ਲੰਘ ਰਿਹਾ ਹੈ ਔਰ ਕਿਸਾਨਾਂ ਨੂੰ ਐਪਰੀਸ਼ੀਏਟ ਕਰ ਰਿਹਾ ਕਿ ਉਹਨਾਂ ਨੇ ਇੱਕ ਵਧੀਆ ਉਪਰਾਲਾ ਕੀਤਾ ਇਸ ਟੋਲ ਨੂੰ ਮੁਫਤ ਕਰਾ ਕੇ, ਕਿਉਂਕਿ ਬਹੁਤ ਜ਼ਿਆਦਾ ਵਜ਼ਨ ਪੈਂਦਾ ਸੀ ਜਦੋਂ ਲੋਕ ਇੱਥੋਂ ਗੁਜ਼ਰਦੇ ਸਨ। ਜਿਹੜੇ ਰੇਟ ਨਵੇਂ ਆਏ ਸਨ, ਸਰਾਸਰ ਕਿਸਾਨਾਂ ਵੱਲੋਂ ਕਿਹਾ ਜਾ ਰਿਹਾ ਕਿ ਲੁੱਟ ਸੀ, ਜਿਸ ਤੋਂ ਕਿਸਾਨ ਪਰੇਸ਼ਾਨ ਸਨ, ਆਮ ਲੋਕ ਬੜੇ ਪਰੇਸ਼ਾਨ ਸਨ। ਪਰ ਹੁਣ ਇਹਨਾਂ ਨੂੰ ਫ੍ਰੀ ਕੀਤਾ ਗਿਆ ਹੈ। ਜਦੋਂ ਤੱਕ ਰੇਟ ਘਟਾਏ ਨਹੀਂ ਜਾਂਦੇ, ਪਹਿਲਾਂ ਵਾਲੇ ਰੇਟ ਨਹੀਂ ਕੀਤੇ ਜਾਂਦੇ। ਸੋ ਇਹ ਕਹਿ ਲਓ ਜ਼ਿੰਮੇਵਾਰੀ ਕਿਸਾਨ ਜਥੇਬੰਦੀਆਂ ਨੇ, ਕਿਸਾਨਾਂ ਨੇ ਚੱਕੀ ਹੈ, ਕਿਉਂਕਿ ਲੋਕਾਂ ਦੇ ਜੇਬ ਤੇ ਭਾਰ ਪੈਂਦਾ ਸੀ। ਜਿੰਨੀਆਂ ਵੀ ਲਾਈਨਸ ਨੇ ਬਿਲਕੁਲ ਮੁਫਤ ਹੈ ਜੀ, ਚਾਹੇ ਬੱਸੇਜ਼ ਹੋਣ, ਟਰੱਕ ਹੋਣ, ਹੈਵੀ ਵਾਹੀਕਲਸ ਹੋਣ, ਕਮਰਸ਼ੀਅਲ ਵਾਹੀਕਲਸ ਹੋਣ, ਬਿਲਕੁਲ ਮੁਫਤ, ਬਿਨਾਂ ਕਿਸੇ ਚਾਰਜ ਤੋਂ ਇੱਥੋਂ ਜਾ ਰਹੇ ਨੇ ਔਰ ਸਮੇਂ ਦੀ ਬਚਤ ਹੋ ਰਹੀ ਹੈ, ਕਿਉਂਕਿ ਪਹਿਲਾਂ ਲੰਮੀਆਂ ਲੰਮੀਆਂ ਕਤਾਰਾਂ ਲੱਗ ਜਾਂਦੀਆਂ ਸਨ ਇਸ ਟੋਲ ਪਲਾਜ਼ੇ ਤੇ। ਜਦੋਂ ਲੋਕ ਪਰਚੀ ਦੇ ਲਈ ਰੁਕਦੇ ਸਨ ਤਾਂ ਲੰਮੀਆਂ ਲੰਮੀਆਂ ਕਤਾਰਾਂ ਲੱਗਦੀਆਂ ਸਨ। ਹੁਣ ਸਮੇਂ ਦੀ ਬਚਤ ਹੋ ਰਹੀ ਹੈ ਔਰ ਇੱਥੇ ਟ੍ਰੈਫਿਕ ਜਿਹੜੀ ਹੈ ਜਾਮ ਨਹੀਂ ਹੋ ਰਹੀ, ਜਿਸ ਤੋਂ ਲੋਕ ਬਹੁਤ ਸੰਤੁਸ਼ਟ ਨੇ ਔਰ ਉਹਨਾਂ ਦਾ ਇਹੀ ਕਹਿਣਾ ਹੈ ਕਿ ਬਹੁਤ ਵਧੀਆ ਇਹ ਉਪਰਾਲਾ ਹੈ। ਔਰ ਕਿਸਾਨ ਇਹ ਕਹਿ ਰਹੇ ਨੇ ਕਿ ਜਲਦ ਤੋਂ ਜਲਦ ਇਹਦਾ ਹੱਲ ਹੋਏਗਾ ਔਰ ਵੈਸੇ ਕੋਸ਼ਿਸ਼ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ, ਉਹਨਾਂ ਨੂੰ ਸੁਨੇਹੇ ਵੀ ਆਏ ਨੇ ਪ੍ਰਸ਼ਾਸਨ ਵੱਲੋਂ ਔਰ ਲੱਗ ਰਿਹਾ ਕਿ ਇਸ ਮਸਲੇ ਦਾ ਹੱਲ ਹੋ ਜਾਏਗਾ, ਕਿਉਂਕਿ ਆਮ ਲੋਕਾਂ ਦੀ ਜੇਬ ਤੇ ਬੋਝ ਇਹ Ladowal Toll Plaza ਬਣਿਆ ਹੋਇਆ ਸੀ। ਤੀਸਰੀ ਵਾਰ ਸਾਲ ਦੇ ਵਿੱਚ ਰੇਟ ਵਧੇ ਨੇ, ਜਿਸ ਤੋਂ ਖਫਾ ਹੋਏ ਕਿਸਾਨ, ਉਹਨਾਂ ਨੇ ਵਿਰੋਧ ਦੇ ਵਿੱਚ ਇੱਥੇ ਪੱਕਾ ਮੋਰਚਾ ਲਾਇਆ ਔਰ ਮੋਰਚਾ ਵੀ ਉਦੋਂ ਤੱਕ ਲੱਗਿਆ ਜਦੋਂ ਤੱਕ ਰੇਟ ਜਿਹੜੇ ਆ ਵਾਪਸ ਨਹੀਂ ਲਿੱਤੇ ਜਾਂਦੇ। ਬੜੇ ਸ਼ਾਂਤਮਈ ਤਰੀਕੇ ਦੇ ਨਾਲ ਕਿਸਾਨ ਇੱਥੇ ਬੈਠੇ ਨੇ ਔਰ ਉਹਨਾਂ ਦਾ ਇਹੀ ਕਹਿਣਾ ਹੈ ਕਿ ਪ੍ਰਸ਼ਾਸਨ ਜਦੋਂ ਤੱਕ ਸਾਡੀ ਗੱਲਬਾਤ ਨਹੀਂ ਸੁਣਦਾ, ਰੇਟ ਨਹੀਂ ਘਟਾਉਂਦਾ, ਅਸੀਂ ਨਹੀਂ ਉੱਠਾਂਗੇ। ਔਰ ਲੋਕ ਬੜੇ ਖੁਸ਼ ਨੇ ਜੀ, ਲੋਕਾਂ ਨੂੰ ਹੌਸਲਾ ਹੋਇਆ ਕਿ ਕਿਸੇ ਨੇ ਉਹਨਾਂ ਦੇ ਲਈ ਆਵਾਜ਼ ਬੁਲੰਦ ਕੀਤੀ ਹੈ ਔਰ ਰੇਟ ਘੱਟ ਕਰਾਉਣ ਦੇ ਲਈ ਪ੍ਰਸ਼ਾਸਨ ਨੂੰ ਜਿਹੜੀ ਹੈ ਲਗਾਤਾਰ ਇਹ ਮੰਗ ਉੱਠ ਰਹੀ ਸੀ। ਕੈਮਰਾਮੈਨ ਸਤਵੰਤ ਦੇ ਨਾਲ ਮੈਂ ਅਮਨ ਸਿੰਘ, Ludhiana Times.